ਪ੍ਰੈਸ ਕਾਨਫਰੰਸ ਸੱਦੀ ਸੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨ ਦੇ ਲਈ ਕਿ ਉਹਨਾਂ ਨੇ ਬਹਿ ਬਹੁਤ ਸਹਿਯੋਗ ਦਿੱਤਾ ਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਜੋ ਵੀ ਜਨਤਾ ਨੇ ਮੈਨੂੰ ਫਤਵਾ ਦਿੱਤਾ ਹੈ, ਮੈਨੂੰ ਮਨਜ਼ੂਰ ਹੈ ਔਰ ਅੱਗੇ ਤੋਂ ਆਪਣੇ 'ਚ ਹੋਰ ਕਮੀਆਂ ਦੇਖ ਕੇ ਜਿਹੜੀਆਂ ਉਹਨਾਂ ਨੂੰ ਦੂਰ ਕਰੂੰਗੀ ਔਰ ਫਗਵਾੜੇ ਵਿੱਚ ਹੀ ਰਹਿਣਾ ਆ। ਸੋਸ਼ਲ ਕੰਮ ਜਿੰਨੇ ਮੈਂ ਪਹਿਲਾਂ ਕਰਦੀ ਸੀ, ਉਸ ਤੋਂ ਵੱਧ ਚੱਲੂਗੇ।
ਆਂਟੀ, ਕੀ ਲੱਗਦਾ ਫਤਵਾ ਜਿਹੜਾ ਦਿੱਤਾ ਵੀ ਕਾਰਨ ਕੀ ਲੱਗਦਾ ਸਾਹਮਣੇ ਆਇਆ ਕੁਛ?
ਕੋਈ ਕਾਰਨ ਨਹੀਂ ਹੈ, ਹਰ ਇੱਕ ਦੀ ਆਪਣੀ ਸੋਚ ਹੈ, ਸੋਚ ਦੇ ਮੁਤਾਬਕ ਉਹਨਾਂ ਨੇ ਵੋਟ ਪਾਈ ਹੈ। ਸੋਮ ਪ੍ਰਕਾਸ਼ ਜੀ ਨੇ ਜੋ ਕੰਮ ਕੀਤੇ ਸੀ, ਉਹਨਾਂ 'ਚ ਕੋਈ ਕਮੀ ਨਹੀਂ ਹੈ। ਇਹ ਸਾਰਿਆਂ ਨੂੰ ਪਤਾ ਹੈ, ਹਰ ਇੱਕ ਦਾ ਮਨ ਗਵਾਹੀ ਦਊਗਾ ਕਿ ਸੋਮ ਪ੍ਰਕਾਸ਼ ਜੀ ਨੇ ਸਾਡੇ ਕੰਮ ਕਰਨ ਲਈ ਕੋਈ ਕਮੀ ਨਹੀਂ ਛੱਡੀ, ਸ਼ਹਿਰ ਨੂੰ ਅੱਛਾ ਬਣਾਉਣ ਲਈ ਕੋਈ ਕਮੀ ਨਹੀਂ ਛੱਡੀ ਹੈ। ਔਰ ਜੇ ਇਹ ਹੁਣ ਕਾਮਯਾਬੀ ਮਿਲਦੀ ਤਾਂ ਹੋਰ ਵੀ ਕੰਮ ਕਰਦੇ, ਪਰ ਹੁਣ ਵੀ ਕੰਮ ਕਰਨੇ ਆ। ਕੋਈ ਵੀ ਕੰਮ ਜਿਹੜਾ ਚੱਲਦਾ ਉਹ ਰੁਕੂਗਾ ਨਹੀਂ ਔਰ ਜੋ ਮਨਜ਼ੂਰ ਹੋਇਆ ਆ ਉਹ ਵੀ ਅਸੀਂ ਦੋਨੋਂ ਜਣੇ ਰਲ ਕੇ ਕਰਾਵਾਂਗੇ। ਕੋਈ ਵੀ ਕੰਮ ਨਹੀਂ ਰੁਕੂਗਾ। ਫਗਵਾੜੇ 'ਚ ਰਹਿਣਾ, ਫਗਵਾੜੇ ਦੀ ਸੇਵਾ ਕਰਨੀ ਆ, ਫਗਵਾੜੇ 'ਚ ਹੀ SocialWork ਕਰਨਾ ਔਰ ਵਿਧਾਨ ਸਭਾ ਦੀ ਇਲੈਕਸ਼ਨ ਅੱਗੇ ਬਹੁਤ ਜਲਦੀ ਆ, ਉਹਦੀਆਂ ਤਿਆਰੀਆਂ ਸ਼ੁਰੂ ਕਰਨੀਆਂ ਆ ਔਰ ਇੱਥੇ ਹੀ ਰਹਿ ਕੇ ਕਰਨੀਆਂ ਆ। ਔਰ ਮੈਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਆਪਣੇ ਵਰਕਰਾਂ ਨੂੰ ਵੀ ਕਹਿੰਦੀ ਹਾਂ ਕਿ ਹੌਸਲੇ ਬੁਲੰਦ ਰੱਖਿਓ, ਮੇਰਾ ਬੁਲੰਦ ਹੈ, ਤੁਸੀਂ ਵੀ ਬੁਲੰਦ ਰੱਖਣੇ ਆ। ਹਮੇਸ਼ਾ ਅਸੀਂ ਦੋਨੋਂ ਜਣੇ ਤੁਹਾਡੇ ਨਾਲ ਖੜੇ ਆ, ਪਬਲਿਕ ਦੇ ਨਾਲ ਖੜੇ ਆ। ਕਿਸੇ ਨੂੰ ਵੀ ਕੋਈ ਤਕਲੀਫ ਹੈ ਜਾਂ ਕੁਛ ਆ, ਉਹ ਜਦੋਂ ਮਰਜ਼ੀ ਆ ਕੇ ਸਾਡੇ ਕੋਲ ਕਹਿ ਸਕਦਾ, ਉਹਦਾ ਹੱਲ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਆਂਟੀ, ਜਨਤਾ ਦੀ ਰਸੋਈ ਇੱਦਾਂ ਹੀ ਚੱਲੂਗੀ ਜੀ?
ਧੰਨਵਾਦ। ਬਿਲਕੁਲ ਜੀ, ਜਨਤਾ ਦੀ ਰਸੋਈ ਉੱਦਾਂ ਹੀ ਚੱਲੂਗੀ। ਉਹ ਤਾਂ ਇੱਕ ਮੇਰਾ ਮਿਸ਼ਨ ਹੈ, ਉਹਦੇ 'ਚ ਤਾਂ ਇੱਕ ਪਰਮਾਤਮਾ ਦਾ ਰੂਪ ਹੈ ਉੱਥੇ ਤਾਂ ਪਬਲਿਕ ਦੇ ਵਿੱਚ ਜਿਹੜੇ ਖਾਣਾ ਖਾਂਦੇ ਆ, ਸੋ ਉੱਦਾਂ ਹੀ ਚੱਲੂਗੀ, ਉਹ ਕੋਈ ਨਹੀਂ ਰੁਕੂਗੀ। ਜਿਨ੍ਹਾਂ ਨੂੰ ਮੈਡੀਸਨ ਜਿਨ੍ਹਾਂ ਨੂੰ ਲੋੜ ਹੈ ਉਹ ਵੀ ਦੇਣੀ ਆ, ਜਿਹੜੇ ਬੱਚਿਆਂ ਨੂੰ ਸਟੱਡੀਜ਼ ਲੋੜ ਪੈਂਦੀ ਆ ਉਹ ਵੀ ਕਰ, ਜੋ ਵੀ ਮੈਂ ਪਹਿਲਾਂ SocialWork ਕਰਦੀ ਹਾਂ ਸਾਰੇ ਹੀ ਉੱਦਾਂ ਹੀ ਚੱਲੂਗੇ, ਉਹਨਾਂ 'ਚ ਕੋਈ ਕਮੀ ਨਹੀਂ ਆਊਗੀ। ਧੰਨਵਾਦ।